ਹਰ ਹਰ ਮਹਾਦੇਵ। ਦੋਸਤੋ, ਦੇਖੋ ਸ਼ਿਵ ਦੇ ਭਗਤ ਵੀ ਕਿੰਨੇ ਜ਼ਿਆਦਾ ਨਿਰਾਲੇ ਨੇ ਤੇ ਕਹਿੰਦੇ ਨਹੀਂ ਹੁੰਦੇ ਵੀ ਚਾਹੇ ਮੀਂਹ ਆਵੇ, ਹਨੇਰੀ ਆਵੇ, ਝੱਖੜ, ਪਰ ਆਰਤੀ ਜਿਹੜੀ ਹੈ ਉੱਥੇ ਸਹੀ ਸਮੇਂ ਤੇ ਹੁੰਦੀ ਹੈ। ਤੁੰਗਨਾਥ ਦੀਆਂ ਤਸਵੀਰਾਂ ਨੇ, ਜਿਹੜਾ ਤੁੰਗਨਾਥ ਟੈਂਪਲ ਦੀਆਂ ਤਸਵੀਰਾਂ ਵੀ ਕਹਿੰਦੇ ਦੁਨੀਆ ਦੇ ਵਿੱਚ ਸ਼ਿਵ ਦਾ ਸਭ ਤੋਂ ਉੱਚਾ ਸਥਾਨ ਇਹ ਤੁੰਗਨਾਥ ਮੰਦਿਰ ਹੈ ਤੇ ਉੱਥੇ ਆਰਤੀ ਹੋ ਰਹੀ ਹੈ। ਸਨੋਫਾਲ ਹੋ ਰਿਹਾ, ਪਰ ਪੁਜਾਰੀ ਜਿਹੜੇ ਨੇ ਉਹ ਆਰਤੀ ਸਮੇਂ ਅਨੁਸਾਰ ਸਮੇਂ ਸਿਰ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ, ਵੀਡੀਓ ਦੇ ਥੱਲੇ ਕਮੈਂਟ ਕਰਨੇ ਆ ਹਰ ਹਰ ਮਹਾਦੇਵ ਤੇ ਵੀਡੀਓ ਦੱਬ ਕੇ ਸ਼ੇਅਰ ਕਰਨੀ ਆ। ਆਓ ਪਹਿਲਾਂ ਵੀਡੀਓ ਦੇਖਦੇ ਹਾਂ।
शिवा प्रचंड तांडव शिवा, प्रचंड तांडव शिवा, प्रचंड तांडव शिवा, प्रचंड तांडव शिवा। दृशद्विचित्रतल्पयोर्भुजङ्गमाक्तिकस्रजोर्गरिष्ठरत्नलोष्णियो सुहस्विपक्ष पक्षयो किराणविञ्च चक्षजो प्रजामये महेन्द्रयो समप्रवर्तितः कदा सदा शिवं भजाम्यहम्। कदा निलिम्प निर्झरे निकञ्ज कौटरे वसन् विमुक्त दुर्मति सदा शिरस्तमञ्जलि वहन्। विलोललोललोचनो ललालवाललग्नका शिवेति मन्त्रमुच्चरन् कदा सुखी भवाम्यहम्। शिवा।
ਲੋ ਜੀ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਹਰ ਹਰ ਮਹਾਦੇਵ ਲਿਖਣਾ ਵੀ ਭਗਤ ਵੀ ਪਰੇ ਤੋਂ ਪਰੇ ਨੇ ਤੇ ਸਮਾਂ ਨਹੀਂ ਚੁੱਕਦਾ, ਚਾਹੇ ਸਮਾਂ ਹਨੇਰੀ ਹੋਵੇ, ਬੱਦਲ ਹੋਣ, ਝੱਖੜ ਹੋਵੇ, ਕੁਝ ਵੀ ਹੋਵੇ। ਦੇਖੋ ਤੁਸੀਂ, ਸਨੋਫਾਲ ਹੋ ਰਹੀ ਹੈ, ਪਰ ਫਿਰ ਵੀ ਜਿਹੜਾ ਪੁਜਾਰੀ ਨੇ ਸਮੇਂ ਸਿਰ ਆਰਤੀ ਕਰ ਰਹੇ ਨੇ। ਇਹ ਮਹਾਦੇਵ ਦੀ ਕਿਰਪਾ ਹੈ, ਮਹਾਦੇਵ ਦੀ ਸ਼ਕਤੀ ਹੈ। ਤਾਂ ਦੋਸਤੋ, ਕੌਣ ਕੌਣ ਮਹਾਦੇਵ ਦੀ ਸ਼ਕਤੀ ਨੂੰ ਜਾਣਦਾ, ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਆਪਣੇ ਰਾਏ ਸਾਂਝੀ ਕਰਿਓ ਤੇ ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਜਰੂਰ ਲਿਖ ਦਿਓ ਤੇ ਕਿਸ ਕਿਸ ਨੇ ਦਰਸ਼ਨ ਕਰ ਲਏ ਤੁੰਗਨਾਥ ਮੰਦਿਰ ਦੇ, ਉਹ ਵੀ ਜਰੂਰ ਦੱਸਿਓ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ ਹਰ ਹਰ ਮਹਾਦੇਵ ਲਿਖ ਕੇ, ਤਾਂ ਜੋ ਮਹਾਦੇਵ ਹਰ ਇੱਕ ਦੀ ਮਨੋਕਾਮਨਾ ਸੁਣਨ ਤੇ ਉਹਨਾਂ ਦੀਆਂ ਮੁਰਾਦਾਂ ਵੀ ਜਿਹੜੀਆਂ ਪੂਰੀਆਂ ਹੋਣ, ਕਿਉਂਕਿ ਮਹਾਦੇਵ ਦੀ ਸ਼ਕਤੀ ਨੂੰ ਕੌਣ ਨਹੀਂ ਜਾਣਦਾ। ਆ ਦੇਖੋ ਤੁਸੀਂ, ਸਨੋਫਾਲ ਹੋ ਰਹੀ ਹੈ ਤੇ ਪੁਜਾਰੀ ਜਿਹੜੇ ਨੇ ਸਮੇਂ ਸਿਰ ਆਰਤੀ ਕਰਨ ਦੇ ਲਈ ਪਹੁੰਚੇ ਨੇ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।